ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਅਤੇ ਭਾਜਪਾ ਦੇ ਖਿਲਾਫ Congress ਵੱਲੋਂ ਕੀਤਾ ਗਿਆ Mohali DC ਦਫ਼ਤਰ ਦੇ ਬਾਹਰ ਪ੍ਰਦਰਸ਼ਨ, ਜਿਸ ਦੇ ਚੱਲਦੇ ਹੋਏ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਵੀ ਮੌਜੂਦ ਰਹੇ ਤੇ ਨਾਲ ਨਾਲ ਪੰਜਾਬ Congress ਦੇ ਪ੍ਰਧਾਨ Raja Warring ਵੀ ਖਾਸ ਤੌਰ ਤੇ ਪਹੁੰਚੇ। ਵੇਖੋ ਪੂਰੀ ਰਿਪੋਰਟ।
ਜੀ, ਅੱਜ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਜਿਸ ਤਰ੍ਹਾਂ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦੇ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਨੇ ਰਾਜ ਸਭਾ ਦੇ ਵਿੱਚ ਟਿੱਪਾ ਟਿੱਪਣੀ ਕੀਤੀ ਔਰ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਲਿਆ, "ਅੰਬੇਦਕਰ, ਅੰਬੇਦਕਰ, ਅੰਬੇਦਕਰ ਕਿਉਂ ਚਿੱਲਾ ਰਹੇ ਹੋ?" ਉਹਨੂੰ ਲੈ ਕੇ Congress ਪਾਰਟੀ ਨੇ ਪੂਰੇ ਦੇਸ਼ ਭਰ ਦੇ ਵਿੱਚ ਇਸ ਗੱਲ ਦਾ ਵਿਰੋਧ ਕੀਤਾ ਔਰ ਇੰਡੀਆ ਅਲਾਇੰਸ ਨੇ, ਇੰਡੀਆ ਗਠਬੰਧਨ ਨੇ ਵਿਜੇ ਚੌਂਕ ਦੇ ਵਿੱਚ ਮਾਰਚ ਕੀਤਾ, ਸਾਰੇ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਆਫ ਪਾਰਲੀਮੈਂਟ ਸਾਹਿਬਾਨ ਨੇ। ਔਰ ਇਸ ਤੋਂ ਬਾਅਦ ਸਮੁੱਚੇ ਦੇਸ਼ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਾਡੇ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟਸ ਨੇ ਔਰ ਕੰਟੈਸਟਡ ਕੈਂਡੀਡੇਟਸ ਨੇ ਇਸ ਗੱਲ ਦੀ ਨਿਖੇਧੀ ਕੀਤੀ ਕਿ ਅਗਰ ਸੰਵਿਧਾਨ ਦੇ ਨਿਰਮਾਤਾ ਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਵਤੀਰਾ ਜਾਂ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਲੈ ਰਹੇ ਹੋ, ਤੇ ਫਿਰ ਤੁਹਾਡੇ ਤੋਂ ਦੇਸ਼ ਹੋਰ ਕੀ ਅਪੇਖਸ਼ਾ ਰੱਖ ਸਕਦਾ ਹੈ? ਸੋ ਸਾਡੀ ਇਹ ਮੰਗ ਹੈ, ਅੱਜ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸਨਮਾਨ ਦੇ ਵਿੱਚ ਇੱਕ ਅੰਬੇਦਕਰ ਸਨਮਾਨ ਮਾਰਚ ਪੂਰੇ ਜ਼ਿਲ੍ਹਿਆਂ ਦੇ ਵਿੱਚ ਰੱਖਿਆ, ਜਿਹਦੇ ਵਿੱਚ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਤੇ ਆਮ ਲੋਕਾਂ ਨੇ ਸ਼ਮੂਲੀਅਤ ਕੀਤੀ। ਉਹਦੇ ਤਹਿਤ ਹੀ ਅੱਜ Mohali ਦੇ ਵਿੱਚ ਬਲਬੀਰ ਸਿੰਘ ਸਿੱਧੂ ਤੇ ਜੀਤੀ Mohali ਜੀ, ਸਾਡੇ ਜ਼ਿਲ੍ਹਾ ਪ੍ਰਧਾਨ, ਤੇ ਸਾਡੇ ਤਮਾਮ ਕੌਂਸਲਰ ਸਾਹਿਬਾਨ ਤੇ Congress ਦੇ ਵਰਕਰ ਸਾਹਿਬਾਨਾਂ ਨੇ ਅੱਜ ਇਹ ਪ੍ਰਦਰਸ਼ਨ ਕਰਦਿਆਂ ਹੋਇਆਂ, ਇਹ ਮਾਰਚ ਕਰਦਿਆਂ ਹੋਇਆਂ ADC ਨੂੰ ਮੈਮੋਰੈਂਡਮ ਸੌਂਪਿਆ ਹੈ। ਸੋ ਮੈਂ ਸਮਝਦਾ ਕਿ ਸਾਡੀ ਇਹ ਮੰਗ ਹੈ ਕਿ ਇਹ ਲੜਾਈ ਤਦ ਤੱਕ ਜਾਰੀ ਰਹੇਗੀ ਜਦ ਤੱਕ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਮਾਫੀ ਨਹੀਂ ਮੰਗ ਲੈਂਦੇ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੇ 75ਵੀਂ ਅਸੀਂ ਸ਼ਤਾਬਦੀ ਮਨਾ ਰਹੇ ਸਾਂ, ਸੰਵਿਧਾਨ ਸ਼ਤਾਬਦੀ, ਜਿਹਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ 2 ਦਿਨ ਦੀ ਚਰਚਾ ਹੋਈ ਔਰ ਬੜੀ ਚਰਚਾ ਹੋਣ ਤੋਂ ਬਾਅਦ ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਉਹ ਖਤਰੇ 'ਚ ਹੈ BJP ਦੇ ਰਾਜ ਦੇ ਵਿੱਚ। ਔਰ ਜਿਸ ਤਰ੍ਹਾਂ ਇਹਨਾਂ ਨੇ ਫਿਰ ਉਹ ਆਪਦੇ ਸੱਚੀ ਗੱਲ ਕਹਿੰਦੇ ਮੂੰਹ ਚੋਂ ਨਿਕਲ ਜਾਂਦੀ ਹੈ ਜਿਹੜੀ ਦਿਲ 'ਚ ਹੋਵੇ, ਉਹ ਪਤਾ ਲੱਗਿਆ ਕਿ ਅਮਿਤ ਸ਼ਾਹ ਜੀ ਦੇ ਔਰ BJP ਦੇ ਮਨ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਨੂੰ ਲੈ ਕੇ ਕਿੰਨਾ ਕੁ ਸਨਮਾਨ ਹੈ। ਸੋ ਅੱਜ ਇਹ ਸਾਡੀ ਲੜਾਈ ਹੈ, ਸੰਵਿਧਾਨ ਦੇ ਨਿਰਮਾਤਾ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅਮਿਤ ਸ਼ਾਹ ਮਾਫੀ ਮੰਗਣ, ਨਹੀਂ ਅਸਤੀਫਾ ਦੇਣ।